हेलो जी नमस्कार जी भाई जी नमस्कार जी भाई जी आप मेरे को इतना बताओ आप कहा से बात कर रहे हो हम से गंगानगर राजस्थान से जी राजस्थान से बात कर रहे हो आप आजी, आजी, तो आपका डीजे है ना डीजे हीरा डीजे तो आपका गांव कौन सा है पिंड कौन सा है नहीं नहीं गंगा नगर तो है गंगा नगर बहुत बड़ा है ये अपने सुरजीत कॉलोनी गली नंबर बारा सुरजीत कॉलोनी गली नंबर बारा आधी आधी। अच्छा जो आपने वो लड़का लड़की जो वीडियो बना रहे हैं सी अंजलि अंजलि वो वो काब की वीडियो बनी हुई है मेरे को बताना वो पांच सात

ਹਾਂ ਜੀ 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 ਮੇਰੇ ਕੋ ਨੰਬਰ ਤੇ ਵੀਡੀਓ ਬਣਾ ਜੀ ਮੇਰੇ ਤੁਸੀਂ ਪੰਜਾਬੀ ਜਾਣਦੇ ਹੋ ਬਿਲਕੁਲ ਹਾਂ ਜੀ ਹਾਂ ਜੀ ਜੇ ਤੁਸੀਂ ਪੰਜਾਬੀ ਜਾਣਦੇ ਫਿਰ ਮੈਂ ਪੰਜਾਬੀ ਚ ਗੱਲ ਕਰਦਾ ਬਾਈ ਵੇਖੋ ਤੁਹੇ ਡੀਜੇ ਤੇ ਉਹਨਾਂ ਨੂੰ ਨਚਾ ਰਹੇ ਆ ਤੁਸੀਂ ਉਹਨਾਂ ਨੂੰ ਕਮ ਸੇ ਕਮ ਇਹ ਨਹੀਂ ਗੱਲ ਤਾਂ ਦੱਸੋ ਵੀ ਭਾਈ ਸ੍ਰੀ ਸਾਹਿਬ ਤੂੰ ਕਿਹੜੇ ਹਿਸਾਬ ਨਾਲ ਪਾਸ ਸਕਦਾ ਮਹਾਰਾਜ ਦਾ ਬਿਲਕੁਲ ਇਹ ਤਾਂ ਸਾਰੇ ਬਲੋਗਰ ਐ ਤੂੰ ਤੂੰ ਕਿੱਥੇ ਉਹਨਾਂ ਨਾਲ ਬਹੁਤ ਜ਼ਿਆਦਾ ਉਹ ਹੈ ਬਿਨ ਮੰਦੇ ਗੁਰੂ ਸਾਹਿਬ ਨੂੰ ਮੰਦੇ ਵੇ ਸਿੱਧਾ ਆਪ ਯਾਰ ਗੁਰੂ ਸਾਹਿਬ ਨੂੰ ਪਰ ਮੁੰਡੇ ਤਾਂ ਗਲਤੀ ਹੋ ਗਈ ਨਾ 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 ਗੁਰੂ ਸਾਹਿਬ ਨੂੰ ਮੰਨਣ ਦਾ ਇਹ ਕੋਈ ਤਰੀਕਾ ਆ ਵੀ ਅਸੀਂ ਮਹਾਰਾਜ ਦੇ ਕਕਾਰਾਂ ਦੇ ਨਾਲ ਮਹਾਰਾਜ ਵਿਆਹਣੀਆਂ ਕਰੀਏ ਮਹਾਰਾਜ ਉਹਨਾਂ ਨੇ ਤੂੰ ਤੂੰ ਕਿੱਥੇ ਉਹਨਾਂ ਦੇ ਇਹੋ ਕਰਦੇ ਉਹਨਾਂ ਦੇ ਦੋ ਦਿਨ ਰੋਟੀ ਨਹੀਂ ਪੱਕੀ ਉਹਨਾਂ ਨੇ ਉਹ ਬਾਰੇ ਬڑے ਪੰਜਾਬ ਤੋਂ ਫੋਨ ਆਇਆ ਮੈਂ ਤਾਂ ਨੰਬਰ ਦਿੱਤਾ ਉਹਨਾਂ ਦੀ ਪਾਰਟੀਆਂ ਦੇ ਮੈਂ ਕਿਹਾ ਗੱਲ ਕਰੋ ਮੈਨੂੰ ਕਿਉਂ ਬੰਦੇ ਫਿਰ ਉਹ ਮੈਨੂੰ ਬਾਬਾ ਜੀ ਕਹਿੰਦੇ ਤੁਹਾਡੀ ਤੇ ਤੁਹਾਡੇ ਪੁੱਤਰ ਗਲਤੀ ਨਹੀਂ ਹੈ ਜੀ ਤੁਹਾਡਾ ਦਾ ਬਿਜ਼ਨਸ ਹੈਗਾ ਤੇ ਉਹਨਾਂ ਦਾ ਨੰਬਰ ਦੋ ਸਾਨੂੰ ਮੈਂ ਨੰਬਰ ਦਿੱਤਾ ਫਿਰ ਉਹ ਗੱਲ ਕੀਤੀ ਫਿਰ ਉਹ ਆਏ ਤੇ ਫਿਰ ਉਹਨਾਂ ਨੇ ਗੁਜ਼ਾਰਾ ਸਾਬ ਮਾਫੀ ਵਗੈਰਾ ਮੰਗੀ ਉਹਨੇ ਵੀਡੀਓ ਭੇਜੀ ਮੈਨੂੰ ਮੈਂ ਤੁਹਾਨੂੰ ਵੀਡੀਓ ਭੇਜਣ ਲੱਗਿਆ ਮੰਨ ਲਓ ਮੰਨ ਲਓ ਢਾਡੀ ਕੋਈ ਗਲਤੀ ਨਹੀਂ ਪਰ ਇਹਨਾਂ ਇਹਨਾਂ ਕੁੱਤਿਆਂ ਨੂੰ ਬੇਵਕੂਫਾ ਨੂੰ ਥੋੜੀ ਬੜੀ ਸ਼ਰਮ ਚਾਹੀਦੀ ਵੀ ਤੁਸੀਂ ਇਹ ਮਹਾਰੇ ਦੇ ਕਾਰਪਾ ਕੇ ਤੁਸੀਂ ਇਹ ਪੁੱਠੇ ਕੰਮ ਕਰਦੇ ਆ ਤੁਹਾਡੀਆਂ ਲੱਤਾਂ ਨਾ ਭੰਨਣਗੇ ਪੰਜਾਬ ਦੇ ਸਿੱਖ ਆ ਕੇ ਨਾ ਨਾ ਬੁਰੇ ਹਾਲ ਕਰਦੇ ਪੰਜਾਬ ਦੇ ਬੰਦੇ ਨੇ ਮਾਪੇ ਰੰਡ ਦੀ ਪੇਸੀ ਉਹਨਾਂ ਦੇ ਇਹਨਾਂ ਦੀ ਵੀਡੀਓ ਇਹਨਾਂ ਦੀ ਇਹਨਾਂ ਦੀ ਵੀਡੀਓ ਹੈਗੀ ਆ ਜਾਂ ਕੋਈ ਹੈਗਾ ਤਾਂ ਮੈਨੂੰ ਸੈਂਡ ਕਰੋ ਨਹੀਂ ਤਾਂ ਅਸੀਂ ਫਿਰ ਅਸੀਂ ਆਉਣਾ ਆਂ ਫਿਰ ਆ ਕੇ ਚੰਗੀ ਤਰ੍ਹਾਂ ਮਾਫੀ ਮੰਗਾਵਾਂਗੇ ਫਿਰ ਨਹੀਂ ਨਹੀਂ ਹੁਣ ਹੀ ਪੇਛਰੇ ਤੂੰ ਐਸੇ ਨੰਬਰ ਤੇ ਹਾਂ ਸੇ ਤੁਸੀਂ ਮੈਨੂੰ ਇਹ ਕਿਰਪਾ ਕਰਕੇ ਵੀਡੀਓ ਸੈਂਡ ਕਰੋ ਤੁਹਾਡਾ ਕੋਈ ਕਸੂਰ ਨਹੀਂਗਾ ਜਿਹੜੀ ਇੰਸਟਾਗ੍ਰam ਦੀ ਆਈਡੀ ਆ ਜਿਹੜੀ ਇੰਸਟਾਗ੍ਰਾਮ ਦੀ ਐਡੀ ਇਹਨਾਂ ਨੇ ਆਪ ਖੁਦ ਬਣਾ ਕੇ ਵੀਡੀਓ ਪਾਈ ਹੈ ਕਿ ਜਾਂ ਕਿਸ ਨੇ ਬਣਾ ਕੇ ਪਾਈ ਵੀਡੀਓ ਇਹਨਾਂ ਦੀ ਇਹ ਵੀਡੀਓ ਜਿਵੇਂ ਪੜੋਸੇ ਕੋ ਕੁਰੀ ਸੀਗੀ ਹਾਂ ਉਹਨੇ ਉਹਨੇ ਕਰਾਇਆ ਇੰਸਟਾਗ੍ਰਾਮ ਤੇ ਅੱਛਾ ਇਹਨਾਂ ਨੂੰ ਸ਼ਰਮ ਨਹੀਂ ਆਈ ਵੀ ਮਹਾਰਾਜ ਦੇ ਇੱਕ ਕਾਰਨ ਨਾਲ ਕਿਦਾਂ ਬੇਅਦਮੀਆਂ ਕਰਦੇ ਫਿਰਦੇ ਰਹਣਾ ਤਾਂ ਬਹੁਤ ਬੜੇ ਪੂਰੇ ਮਹੱਲੇ 'ਚ ਉਹਨਾਂ ਦੀ ਥੂਥ ਥੂਈ ਹੈ ਸਾਰਾ ਪੰਜਾਬੀ ਮਹੱਲਾ ਉਹਨਾਂ ਦਾ ਸਾਰਾ ਸਾਰਾ ਸੀਗਰਗੇਰ ਮਹੱਲਾ ਹੈਗਾ ਉਹਨਾਂ ਦਾ ਉਹ ਸਾਰੇ ਮਤਲਬ ਗੁਰੂ ਘਰ ਸਾਹਮਣੇ ਮੰਦੇ ਆਪ ਪਰ ਉਹਨਾਂ ਨੇ ਕਿਹਾ ਤੁਸੀਂ ਬਹੁਤ ਗੱਦਗੱਦ ਕਰ ਦਿੱਤਾ ਵੀ ਹਟਾ ਕਿ ਤੁਸੀਂ ਮੈਂ ਸਰ ਤੇ ਕਪੜਾ ਨਹੀਂ ਲੱਦ ਦੇ ਪਗ ਨਹੀਂ ਬੰਨੀ ਤੇ ਤੁਸੀਂ ਅਮੇ ਇੱਕ ਇੱਕੀ ਕਰ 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 ਦੇ ਜਿੰਨਾ ਚਿਰ ਤੱਕ ਮਹਾਰਾਜਾ ਜਿੰਨਾ ਚਿਰ ਇੱਕੋ ਮਿੰਟ ਗਾ ਸੁਣੋ ਮੇਰੀ ਇੱਕੋ ਮਿੰਟ ਜਿੰਨਾ ਚਿਰ ਤੱਕ ਆਪਾਂ ਮਹਾਰਾਜਾ ਅੰਮ੍ਰਿਤ ਨਹੀਂ ਛਕਦੇ ਖੰਡੇ ਬਾਟੇ ਦੀ ਪੋਲ ਨਹੀਂ ਲੈ ਸਕਦੇ ਆਪਾਂ ਆਪਣੇ ਕਕਾਰ ਧਾਰਨ ਪੂਰੇ ਨਹੀਂ ਕੀ ਕਰਦੇ ਉਹਨਾਂ ਚਿਰ ਤੱਕ ਕਿਸੇ ਨੂੰ ਅਲਾਉ ਨਹੀਂ ਹੈਗਾ ਵੀ ਮਹਾਰਾਜਾ ਸ਼ਸਤਰ ਪਾ ਕੇ ਏਦਾਂ ਬੇਰਮੀਆ ਕਰਨ ਬਿਲਕੁਲ ਜੀ ਬਿਲਕੁਲ ਬਿਲਕੁਲ ਅਮਰਦਾਈ ਬੰਦਾ ਬਹੁਤ ਵੱਡੀ ਚੀਜ਼ ਹੁੰਦੀ ਹੈ ਅਮਰਤ ਛਕਿਆ ਥੋੜੀ ਨਾਲ ਅਮਰਦਾਈ ਕਹਿੰਦੇ ਹੈ ਆਹੋ ਤੇ ਇਹ ਤੁਸੀਂ ਸਾਨੂੰ ਉਹ ਵੀਡੀਓ ਭੇਜੋ ਨਹੀਂ ਤੇ ਸਾਨੂੰ ਚੇਚਾ ਹੋਣਾ ਪੜਾ ਵੀਰ ਜੀ ਫੇਰ ਨਾ ਕਿ ਉਹ ਆ ਕੇ ਇਹਨਾਂ ਨੇ ਚੰਗਾ ਸੇਵਾ ਪਾਣੀ ਹੀ ਕੀਤਾ ਤਾਂ ਫੇਰ ਨਾ ਕਿ ਉਹ ਸੇਵਾ ਪਾਣੀ ਫੇਰ ਸਾਨੂੰ ਕਰਨਾ ਪੈਣਾ ਇਹਨਾਂ ਦਾ ਹੁਣ ਵੀਡੀਓ ਭੇਜ ਲਗੇ ਨਹੀਂ ਹੁਣ ਮੈਨੂੰ ਇੱਕ ਗੱਲ ਦੱਸੋ ਕੁੜੀ ਜਿਹੜੀ ਆ ਉਹਨੇ ਅੰਮ੍ਰਿਤ ਛਕਿਆ ਹੈ ਕਿ ਜਾਂ ਉਦਾਂ ਹੀ ਉਹਨੇ ਉਹ ਉਦਾਂ ਪਾਇਆ ਸੀ ਨਹੀਂ ਨਹੀਂ ਮੈਨੂੰ ਇਹਦਾ ਚਿਕਾ ਤਾਂ ਬਬੀ ਜਾਨਦੀ ਹੈ ਜੀ ਮੈਨੂੰ ਅੱਜਕੱਲ ਦਾ ਪਤਾ ਨਹੀਂ ਇਹਨਾਂ ਪਤਾ ਉਹਨਾਂ ਨੇ ਕੁੜੀ ਨੇ ਮਰ ਦਸੀ ਇਹਨੇ ਲੇਬਰ ਗੇਸ਼ੀ ਕੰਮ ਤੇ ਮੈਨੂੰ ਪਤਾ ਸਾਡਾ ਢੱਡੇ ਨਾਲ ਕੋਈ ਗਿਲਾਸ਼ਿਕ ਬਾਣੀ ਪਰ ਇਹਨਾਂ ਦੱਲਿਆਂ ਦੇ ਵਾਸਤੇ ਕਿੱਡੀ ਮਾੜੀ ਗੱਲ ਹੈ ਜੀ ਮਾੜੀ ਗੱਲ ਹੈ ਬਾਬੇ ਮਾੜੀ ਗੱਲ ਹੈ ਬਹੁਤ ਜ਼ਿਆਦਾ ਜੀ हां ਤੁਸੀਂ ਮੈਨੂੰ ਵੀਡੀਓ ਬਾਈ ਤੁਸੀਂ ਮੰਨੋਗੇ ਨੇ ਗੱਟੋਗੜ ਪੰਜਾਬ ਤੋਂ 100 150 ਫੋਨ ਆ ਚੁਕੇ 100 150 ਨੇ ਨੰਬਰ ਦੇਤੇ ਫਿਰ ਉਹ ਆਏ ਅੱਥੋਂ ਫਿਰ ਉਹਨਾਂ ਨੇ ਮਾਫੀ ਮੁਫੀ ਮੰਗੀ ਵੀਡੀਓ ਵਗੈਰਾ ਫਿਰ ਮੈਨੂੰ ਭੇਜੀ ਕਿ ਕੋਈ ਗੱਟੋਗੜ ਫੋਨ ਆਵੇ ਇਸ ਤਰ੍ਹਾਂ ਵੀਡੀਓ ਨੂੰ ਸੈਂਡ ਕਰਦੇ ਹੋ ਮੈਨੂੰ ਠੀਕ ਹੈ ਤੁਸੀਂ ਤੁਸੀਂ ਮੇਰੀ ਇੱਕ ਗੱਲ ਸੁਣੋ ਜਿਹੜੇ ਤੁਹਾਡੇ ਕੋਲ ਜਿਹੜੇ ਤੁਸੀਂ ਆਨੇ ਸਿੰਘ ਆਏ ਆ ਜਾਂ ਕਿ ਸਾਡੇ ਤੁਹਾਡੇ ਕੋਈ ਮਾਫੀ ਮੰਗਵਾਉਣ ਵਾਸਤੇ ਆਏ ਉਹ ਕਿੱਥੋਂ ਆਏ ਪੰਜਾਬ ਤੋਂ ਆਏ ਕਿ ਜਿਹੜੇ Rajasthan ਤੋਂ ਜੀ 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 ਆਪਾਂ ਮੈਨੂੰ ਪੰਜਾਬ ਤੋਂ ਆਇਆ ਪਤਾ ਨਹੀਂ ਕਿੱਥੋਂ ਆਇਆ ਮੈਂ ਤੁਹਾਨੂੰ ਵੀਡੀਓ ਭੇਜਦਾ ਉਹਨਾਂ ਦੀ ਤੁਹਾਨੂੰ ਮੈਂ ਤੁਸੀਂ ਮੈਨੂੰ ਵੀਡੀਓ ਭੇਜੋ ਮੈਂ ਸੰਗਤ ਨੂੰ ਦੱਸੂ ਇਹ ਗੱਲ ਬਾਤ ਜੋ ਵੀ ਗੱਲ ਬਾਤ ਆ ਮੈਂ ਸੰਗਤ ਨੂੰ ਸਾਰੀ ਆਪਣੀ ਗੱਲ ਬਾਤ ਦੱਸ ਕੇ ਤਾਂ ਫੇਰ ਅਸੀਂ ਠੰਡੇ ਹੋਣਾ ਨਹੀਂ ਤੇ ਸਾਨੂੰ ਬਹੁਤ ਸਾਰਾ ਇਹਨਾਂ ਦੇ ਉੱਤੇ ਕਤੀੜਾ ਉੱਤੇ ਗੁੱਸਾ ਆ ਨਹੀਂ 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 ਬਾਬਾ ਜੀ ਬਿਲਕੁਲ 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 ਜੀ ਸਹੀ ਗੱਲ ਜੇ ਕਰਾਂ ਅਗੇ ਨਾ ਤੁਸੀਂ ਇਹਨਾਂ ਨੂੰ ਘੋੜਿਆਂ ਦੇ ਮਗਰ ਪਾ ਕੇ ਧੂਮਾਂ ਦੇ ਘੋੜਿਆਂ ਮਗਰ ਪਾ ਕੇ ਸਹੀ ਹੈ ਜੀ ਹਾਂ ਤੁਸੀਂ ਭੇਜੋ ਮੈਨੂੰ ਵੀਡੀਓ ਮੈਂ ਫੇਰ ਦੱਸਦਾ ਫੇਰ ਹਾਂ ਹਾਂ ਠੀਕ ਹੈ ओके जी ਸੰਘਾ ਜੀ ਮੈਂ ਬੜਾ ਔਖਾ ਸੁਖਾ ਹੋ ਕੇ ਜਾਂ ਕਰ ਕਰਾ ਕੇ ਕੰਪਿਊਟਰ ਦੇ ਨਾਲ ਜੂਮ ਕਰ ਕਰਕੇ ਇਹ ਨੰਬਰ ਚੱਕ ਕੇ ਤੇ ਫੇਰ ਮੈਂ ਇਸ ਨੂੰ ਕਾਲ ਕੀਤੀ ਬਾਈ ਨੂੰ ਹੁਣ ਇਹਦਾ ਕੋਈ ਦੋਸ਼ ਨਹੀਂ ਜਿਹੜੀਆਂ ਕਤੀੜਾਂ ਖੱਚਾਂ ਭੇਡਾਂ ਨੇ ਜਿਹੜੇ ਕੁਝ ਸਿਕਲੀਗਰ ਸਿੱਖ ਸਾਡੇ ਨੇ ਉਹਨਾਂ ਨੇ ਉਹਨਾਂ ਦੀ ਥੂ ਥੂ ਕੀਤੀ ਤੁਸੀਂ ਆਪ ਰਿਕਾਰਡਿੰਗ ਲਈਏ ਸੁਣਾ ਤੇ ਪਰ ਮੈਂ ਨਾ ਵੀ ਜੇ ਇਹਨਾਂ ਦਾ ਮਾਫੀ ਨਾਮਾ ਨਾ ਆਇਆ ਤਾਂ ਜੇ ਇਹਨਾਂ ਨੇ ਪਛਤਾਵਾ ਨਹੀਂ ਕੀਤਾ ਤਾਂ ਫਿਰ ਅਹੀਂ ਉਹ ਬਾਕਾਇਦਾ ਸਿੰਘ ਲੈ ਕੇ ਮੈਂ ਜਾਊਂਗਾ ਸਿੰਘ ਲੈ ਕੇ ਜਾ ਕੇ ਨਾਲੇ ਤਾਂ ਮੈਂ ਛੱਤਰ ਰੱਜ ਕੇ ਫਿਰੂੰਗਾ ਤਾਂ ਨਾਲੇ ਮੈਂ ਫਿਰ ਦੱਬ ਕੇ ਚੰਗੀ ਤਰ੍ਹਾਂ ਮਾਫੀ ਮੰਗਾਊਂਗਾ ਇਹ ਇਹਨਾਂ ਦੀ ਕੀ ਯੁਰਤ ਹੋਈ ਹੈ ਛਟੇਜਾਂ ਤੇ ਪਾ ਕੇ ਮਹਾਰਾਜਾ ਸ੍ਰੀ ਸਾਹਿਬ ਤੇ ਇਹ ਮੋਨੇ ਕੋਨੇ ਹੋ ਕੇ ਲੋਕਾਂ ਨੂੰ ਕੀ ਦਿਖਾਉਣ ਨਾ ਇੰਸਟਾਗ੍ਰਾਮ ਉੱਤੇ ਬੇਕਤੀਆਂ ਕਰਕੇ ਸਿੱਖ ਪੰਥ ਦੀਆਂ ਕਿ ਸਾਡਾ ਸਿੱਖ ਪੰਥ ਆਹੀ ਹੈ ਹੈ ਆਹੀ ਸਾਡਾ ਸਿੱਖ ਪੰਥ ਵੀ ਜਿਹੜਾ ਮਰਜੀ ਕੋ ਹਾਰਮੋਨ ਉੱਠ ਕੇ ਮਹਾਰਾਜ ਦੇ ਕਕਾਰਾਂ ਦੀ ਬੇਅਰਵੀ ਕਰਨ ਲੱਗ ਪੇ ਇਹ ਕੌਣ ਨੇ ਦੋ ਕੌਡੀ ਦੇ ਬੰਦੇ ਇਹ ਕੌਣ ਹੁੰਦੀ ਹੈ ਦੋ ਕੌਡੀ ਦੀ ਕੁੜੀ ਤੇ ਦੋ ਕੌਡੀ ਦਾ ਮੁੰਡਾ ਘੋਰਮੋਹਣ ਆ ਤੂੰ ਆਪਣੇ ਪੈਤੜੇ ਵਿੱਚ ਰਹਿ ਤੂੰ ਛਤਨਾ ਦੇ ਮਸਾਲੇ ਬਣਾਉਣ ਦੇ ਤੈਨੂੰ ਡਾਂਗਾ ਨਾ ਮਾਰਾਂਗੇ ਅਸੀਂ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਇਹੋ ਜੇ ਕਤਰੀੜਾ ਜਿਹੜੀਆਂ ਖੱਚਾ ਜਿਹੜੀਆਂ ਨੇ ਇਹਨਾਂ ਨੂੰ ਸੌਦਾ ਲਾਉਣ ਦਾ ਫੇਰ ਸੈਟ ਆਉਂਦੇ ਆ ਹੁਣ ਇਹ ਭਾਈ ਇਹ ਬਾਹੂ ਆਂਦਾ ਉਧਰ ਰਸਤਾ ਨਹੀਂ ਆ ਇਹ ਆਂਦਾ ਵੀ ਮੈਂ ਨੰਬਰ ਦੇਈ ਜਨਾ ਦੇ ਉਨਾਰੇ ਕੁਝ ਬੰਦੇ ਆ ਕੇ ਤੇ ਉਹਨਾਂ ਨੇ ਮਾਫੀ ਮੰਗਾਈ ਸਾਡੇ ਕੋਲ ਮਾਫੀ ਵਾਲੀ ਵੀਡੀਓ ਸਾਹਮਣੇ ਨਹੀਂ ਅਜੇ ਤੱਕ ਆਈ ਆ ਹੁਣ ਇਹ ਵਟਸਐਪ ਦੇ ਉੱਤੇ ਵੀਡੀਓ ਆਉਂਦੀ ਆ ਤੇ ਨਾਲੇ ਮੈਂ ਵੀਡੀਓ ਤੁਹਾਨੂੰ ਦਿਖਾਉਣਾ ਤੇ ਨਾਲੇ ਤੁਸੀਂ ਇਹ ਦੇਖ ਲਓ ਨਾਲੇ ਵੀਡੀਓ ਸੰਗਤਾਂ ਤੱਕ ਸ਼ੇਅਰ ਕਰਕੇ ਪਹੁੰਚਾ ਜਾ ਵੀ ਇਹ ਵੀਡੀਓ ਦੇ ਵਿੱਚ ਏਦਾਂ ਇੰਨਾ ਹੋਇਆ ਆ ਵੇਖੋ ਆ ਵੇਖੋ ਰਾਇਨ ਆਦਾ ਸਾਰਾ ਪਰਿਵਾਰ ਇਸ ਬੰਬੀ ਆ ਸਾਰਾ ਪਰਿਵਾਰ ਗਿਆ ਗੁਰੂ ਘਰ ਜਾ ਕੇ। ਨਾ ਸਾਨੂੰ ਬਹੁਤ ਸਾਰਾ ਗੁੱਸਾ ਇਹਨਾਂ ਦੇ ਉੱਤੇ। ਪਹਿਲਾਂ ਅਸੀਂ ਜਾਂਦੇ ਆ ਪਹਿਲਾਂ ਫਿਰ ਫੜ ਕੇ ਤਾਂ ਪਹਿਲਾਂ ਇਹ ਕਹਿੰਦਾ ਤੂੰ ਭੁਗਤ ਸਵਾਰ ਨਹੀਂ ਆ ਤਾਂ ਫਿਰ ਅਸੀਂ ਗੱਲ ਦੂਜੀ ਕਰਾਂਗੇ ਪ੍ਰਸ਼ਾਸਨ ਦੇ ਨਾਲ। ਗੰਦ ਪਾਇਆ ਨਾ ਗੰਦਿਆਂ ਡਿਆਂ ਲੋਕਾਂ ਨੇ। ਮੰਨੋ ਸਾਡੇ ਤੇ ਗਲਤੀ ਹੋ ਗਈ ਸਾਨੂੰ ਮਾਫ਼ ਕਰਿਓ ਅਸੀਂ ਤੁਹਾਡੇ ਬੱਚੇ ਆ। ਹੁਣ ਦੰਤੂ ਤੇ ਮਾਫ ਕਰਿਓ ਮੱਭਾ ਜੀ ਜੇ ਸਿੱਖੀ ਨੂੰ ਕਦਰ ਕਰਾਂਗੇ ਮੱਭਾ ਜੀ ਕਦਰ ਕਰਾਂਗੇ ਥੋੜੀ ਸਿੱਖੀ ਦੀ ਕਦਰ ਕਰਾਂਗੇ ਸਭ ਕੁਝ ਕਰਾਂਗੇ ਮੱਭਾ ਜੀ ਸਿੱਖ ਬਣਾਂਗੇ ਅਸੀਂ ਸਿੱਖੀ ਦੀ ਕਦਰ ਤੈਨੂੰ ਕਰਵਾਵਾਂਗੇ ਠੀਕ ਹੈ ਸਾਨੂੰ ਮਾਫ ਕਰਿਓ ਕਰਿਓ ਮਾਫ ਕਰਿਓ ਪਤਾ ਨਹੀਂ ਚੱਲਿਆ ਸਾਨੂੰ ਅਣਜਾਣ ਬੰਦੇ ਸੀ ਅਸੀਂ ਸਾਨੂੰ ਪਤਾ ਨਹੀਂ ਚੱਲਿਆ ਸਾਨੂੰ ਮਾਫ ਕਰਿਓ ਠੇਠ ਠੜ ਕੇ ਥਾਂ ਦੇ ਲੋਕ ਠੇਠ ਇਹ ਤੂੰ ਬੋਲ ਤੂੰ ਵਾਲਾ ਕਹਿੰਦਾ ਤੂੰ ਕਹਿਣਾ ਫੈਕਟਰ ਕੇ ਥਾਂ ਤੇ ਇੱਕ ਆ ਵੀ ਵੀਡੀਓ ਦੇਖ ਲਓ ਫੋਟੋ ਪਾਣੀ ਵੀਡੀਓ ਕਿੱਡਾ ਯਾਰ ਲੋਕਾਂ ਨੇ ਇਹਨਾਂ ਨੇ ਪਖੰਡ ਫੜਿਆ ਵੀ ਇੱਥੇ ਕਿਹੜਾ ਸਾਨੂੰ ਕਿਸ ਨੇ ਕੋਹ ਕਹਿਣਾ ਆ ਹੈ ਆਪਣੇ ਨਿਹੰਗ ਸਿੰਘ ਫੌਜਾਂ ਕੁਝ ਗਈਆਂ ਆ ਵੀਡੀਓ ਅਪਲੋਡ ਹੋ ਰਹੀ ਸਾਰੀ ਵੀਡੀਓ ਦੇਖ ਲਿਓ ਇਹ ਦੇ ਗੰਦੇ ਲੋਕ ਕੀ ਆਹ ਯਾਰ ਹੱਦ ਹੋ ਗਈ ਯਾਰ ਇਹਨਾਂ ਵਾਲਿਆਂ ਦੀ ਆਹ ਅਦਾ ਮਾ ਨਾਮ ਸਿਮਰਨ ਸੁਆਮੀ ਪ੍ਰਭ ਕੋ ਨਾਮ ਸਬੰਧ ਨੇ ਚੋੜਾ ਤਾਂ ਸਿੰਘ ਗਏ ਆਪਣੇ ਆਰਾ ਸਾਰਾ ਜੀਵਨ ਬਤਕਣਾ ਚੋੜਾ ਤੁਮਰੇ ਤਾਜ ਇੱਕ ਤੀੜ ਮਾਵੀ ਮੰਗਾ ਕੇ ਹੁੰਦਾ ਹੈ ਦਮਾਲਾ ਸਜਾਉਣੇ ਦੇ ਸਿਰ ਤੇ ਪੱਗ ਬੰਨਣ ਦੇ ਪਹਿਲਾਂ ਛੋਡੇ ਲਾਉਣੇ ਸਿੰਘ ਸਾਹਿਬ ਜੀ ਪਹਿਲਾਂ ਛੋਡੇ ਲਾਉਂਦੇ ਇਹਨਾਂ ਦੇ ਤੈਨੂੰ ਭੰਗੜੇ ਪਵਾ ਹੀ ਲੈਣੇ ਪਹਿਲਾਂ ਇਹਨੂੰ ਚਾਹੀ ਸਰੀਸਾ ਪਾ ਕੇ ਭੰਗੜੇ ਪਾਉਣ ਦਾ ਆਲੀ ਚੜਦੇ

पती <laughs> चु ਬਾਬਾ ਜੀ ਸਾਡੇ ਨਾਲ ਗਲਤੀ ਹੋਈ ਹੈ ਤੁਹਾਨੂੰ ਮਾਫ ਕਰਿਓ। ਤੂਰੇ ਬੰਦੇ ਆ ਜੀ ਅੱਗੇ ਵਾਸਤੇ ਕੁਛ ਨਹੀਂ ਕਰਾਂਗਾ। ਮੈਂ ਗਲਤੀ ਮੰਗੀ ਜਾਂਦਾ ਮਹਾਰਾਜ ਕੋਲੇ। ਚਿੱਕੀ ਰੱਖੂਆਂ ਜੋ ਕੁਝ ਵੀ ਹੋਵਾਂ ਮਾਰਾ ਕੀ ਰੱਖਣਾ। ਹਾਰ ਰੱਖਣਾ ਤੇ ਜਕਾਰ ਤੈਨੂੰ ਅਸੀਂ ਪਵਾਵਾਂਗੇ। ਮੈਂ ਰੱਖੂਗਾ। ਹਮਰ ਝਗੜਾ ਪੂਗਾ। ਤੁਹਾਡੇ ਪਰਿਵਾਰ ਨੂੰ। ਹਾਂ। ਗੱਲ ਖੁੱਲੋ। ਤੁਹਾਡੇ ਪਰਿਵਾਰ ਨੂੰ ਹਮਰ ਝਗੜਾ ਪੂਗਾ। ਇਹ ਨਹੀਂ ਇਹ ਗੁੰਨੇ ਗੁੰਨੇ ਹੋ ਜਾਓ ਤਾਂ ਫਿਰ ਅਸੀਂ ਫਤਾਲਾ ਜਾਨੂ ਕਰਦੇ। ਇਹ ਸਾਨੂੰ ਆਕਰਸ਼ਿਤ ਬਕਰ ਮਦਦ ਆਹ ਹਾਂ ਉਹ ਨਾਲ ਬੋਲਦੇ ਜੀ ਕਿ ਕਰਾਂਗੇ ਹਾਂ ਬੋਲੋ ਸਾਫਾਈ ਬਤੀ ਰੱਖਾਂਗੇ ਅਸੀਂ ਜ਼ਰੂਰ ਬਿਲਕੁਲ ਰੱਖਾਂਗੇ ਹਾਂ ਰਨਾਲਡੋ ਤੁਸੀਂ ਬੋਲ ਹੀ ਜਾਂਦੇ ਹੋ ਮੈਂ ਬੋਲਣ ਵਿਚਾਰੇ ਠੀਕ ਹੈ ਨਾ ਆ ਚਲੋ ਮਾਤਾ ਕਿਹ ਕੋ ਨੇ ਮਾਰਾ ਮਾਰਾ ਤੇ ਮਾਫੀ ਮੰਗੋ ਇਹਨਾਂ ਕੇ ਸਾਹਨ ਕੇ ਪਿਆਰ ਕੋ ਮਾਰਾ ਤੇ ਤੁਸੀਂ ਮਾਫੀ ਮੰਗੋ

आदर कितनी है, है तो अंदाज करके अपन संबंध रोक देती दे आई है माफी करो बाकी इतना गया चत्ते चार लड़के भाई चत्ते चार नॉर्मल हो ची मजे कर तो लगा मारा है मारा है नहीं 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 ਇਹ ਕੋਈ ਖੇਡ ਨਹੀਂ ਹੈ ਬੰਦੇ ਕਕਾਰ ਵੀ ਜਿਹੜਾ ਮਰਜ਼ੀ ਪਾ ਲੇ ਤੇ ਜਿਹੜਾ ਮਰਜ਼ੀ ਪਾ ਕੇ ਨੱਚੀ ਜਾਵੇ ਤੇ ਨਗੇ ਸਿਰ ਨਾਲ ਤੇ ਇਹਦੇ ਨੇ ਤਾਂ ਐਕਸ਼ਨ ਕਰ ਵੀ ਕਮੇਡੀ ਨਹੀਂ ਨਹੀਂ ਉਹਦਾ ਲੈਤੀ ਹੈ ਹਾਈ ਲੈਨੀਆ ਸੰਤ ਪਤਾ ਨਹੀਂ ਜੀਗਾ ਉਹ ਜਾਨਦਾਰ ਨੇ ਜੁੱਤਿਆ ਉਹ ਆਪਣੇ ਮਨ ਵਿੱਚ ਹਾਕਮ ਹੋਇਆ ਕਿ ਚਲੋ ਠੀਕ ਹੈ ਆ ਬੱਲੇ ਦੀ ਪੰਚਾਇਤ ਖੜੀ ਹੈ ਪੰਚਾਇਤ ਨੇ ਮਾਰਨੀ ਤੇਤੀ ਆ ਪੰਚ ਨੇ ਵੀ ਤੇ ਜੂ ਸਾਹ ਦੇ ਅੱਗੇ ਮਾਗ ਨਹੀਂ ਮੱਗਣਾ ਹੈ ਅਜੇ ਮੱਗਣਾ ਹੈ ਮਨਵਾ ਸ਼ਾਮ ਨਗਰ ਸ਼ਾਮ ਨਗਰ ਹਾਂਜੀ ਸ਼ਾਮ ਨਗਰ ਪੁਰਾਣੀ ਬਾਜ਼ਾਰ ਜੀ ਸ੍ਰੀ ਗੋਬਨ ਨਗਰ ਹਾਂ ਨੰਬਰ ਦਾ ਹਾਂਜੀ ਸੰਗਤ ਜੀ ਆਪ ਜੀ ਨੇ ਵੀਡੀਓ ਦੇਖੀ ਕੁਝ ਕਨੇਹ ਸਿੰਘ ਉਸ ਏਰੀਆ ਦੇ ਨੇ ਜਿਨ੍ਹਾਂ ਨੇ ਜਾ ਕੇ ਫਿਰ ਇਹਨੂੰ ਗਲੇ ਤੋਂ ਲਿਆ ਦਬੋਚ ਤੇ ਇਹਨੂੰ ਮਾਫੀ ਮੰਗਾਈ ਤੇ ਨਾਲੇ ਮਾਰੇ ਹੋਣਗੇ ਲੱਪੜ ਹੋ ਸਕਦਾ ਪਰ ਇਦਾਂ ਦੀਆਂ ਗਲਤੀਆਂ ਬਿਲਕੁਲ ਨਾ ਕਰੋ ਸਾਨੂੰ ਬਹੁਤ ਸਾਰਾ ਗੁੱਸਾ ਸੀ ਇਹ ਖੱਜ ਦੇ ਉੱਤੇ ਤੇ ਮਾਫੀ ਇਹਨੇ ਲਈਆ ਮੰਗ ਤੇ ਕਹਿੰਦਾ ਹੈ ਮੈਨੂੰ ਇਸ ਚੀਜ਼ ਦੇ ਬਾਰੇ ਪਤਾ ਨਹੀਂ ਤੇ ਪਤਾ ਫਿਰ ਸਿੰਘ ਲਾ ਦਿੰਦੇ ਹੁੰਦੇ ਜਦੋਂ ਤੱਤਾ ਤੱਤਾ ਰੱਖ ਦਤਾ ਸਲੋਤਰ ਤੇਰੇ ਸਿਰ ਦੇ ਵਿੱਚ ਠੀਕ ਆ ਨਾ ਤੇ ਬਾਕੀ ਜਿਹੜੇ ਜਿਹੜੇ ਸਿੰਘ ਗਏ ਆ ਬਹੁਤ ਧੰਨਵਾਦ ਉਹਨਾਂ ਦਾ ਤੇ ਇਹਨਾਂ ਨੂੰ ਕਤੀੜਾਂ ਨੂੰ ਸਮੇਂ-ਸਮੇਂ ਸਿਰ ਸਿਰ ਸਾਭ ਲਿਆ ਕਰੋ ਜਿੱਥੇ-ਜਿੱਥੇ ਦੀ ਵੀ ਫੌਜ ਹੈਗੀ ਆ ਇਹ ਰਾਜਸਥਾਨ ਦੇ ਵਿੱਚ ਗੰਗਾ ਨਗਰ ਦੀ ਗੱਲ ਆ ਤੇ ਵੀਡੀਓ ਸ਼ੇਅਰ ਕਰ ਦਿਓ ਸੰਗਤ ਦੇ ਤਾਕਤ ਉਪਚਾਰ ਦਿਓ ਵੀਡੀਓ ਨੂੰ ਸ਼ੇਅਰ ਕਰਕੇ ਕਿ ਇਹ ਇੱਥੋਂ ਦੀ ਕਤੀੜ ਸੀ ਤੇ ਜਿਹੜੀ ਸਿੰਘਾਂ ਨੇ ਲਈਆ ਦਬੋਚ ਅੱਗੇ ਤੋਂ ਭੁੱਲ ਕੇ ਵੀ ਉਹ ਜੀ ਗਲਤੀ ਨਾ ਕਰਿਓ ਜੇ ਕਰੋਗੇ ਤਾਂ ਤੁਹਾਡੇ ਮਾਰ ਮਾਰ ਕੇ ਪਾਸੇ ਸਿੱਕੇ ਜਾਣਗੇ ਲਾਲ ਕਰਾਂਗੇ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ